ਮੁਬਾਰਕਾਂ। ਅੱਛਾ, ਮੇਰਾ ਸਵਾਲ ਜਨਜੋਤ ਬਾਈ ਤੇ ਬੀਰ ਬਾਈ ਤੁਹਾਨੂੰ ਆ ਕਿ ਜਿੱਦਾਂ ਇਹ ਜੋੜੀ ਅਸੀਂ ਗਾਣਿਆਂ ਦੇ ਵਿੱਚ ਹਮੇਸ਼ਾ ਇਕੱਠੀ ਦੇਖੀ ਹੈ ਨਾ, ਤੇ ਇਹ ਕਹਾਣੀ ਲਈ ਮੈਨੂੰ ਲੱਗਦਾ ਬੀਰ ਬਾਈ ਜਦੋਂ ਤੁਸੀਂ ਕਹਾਣੀ ਸੁਣਾਈ ਹੋਣੀ ਆ, ਡਾਇਰੈਕਟਰ ਔਨ ਬੋਰਡ ਕਰਨਾ ਬੜਾ ਸੌਖਾ ਰਿਹਾ ਹੋਣਾ, ਕਿਉਂਕਿ ਉਹਨਾਂ ਦਾ ਪਰਸਨਲ ਇੰਟਰਸਟ ਰਹਿੰਦਾ ਕਿਤੇ ਨਾ ਕਿਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ ਕਹਾਣੀਆਂ ਦੇ ਵਿੱਚ। ਉਹ ਸਟੋਰੀ ਕਿੱਦਾਂ ਰਹੀ?
ਪਹਿਲੀ ਗੱਲ ਤਾਂ ਮੈਂ ਇਹ ਨਹੀਂ ਕਹੂੰਗਾ ਕਿ ਭਾਜੀ ਨੂੰ ਅਸੀਂ ਡਾਇਰੈਕਟਰ ਇਸ ਕਰਕੇ ਚੂਜ਼ ਕੀਤਾ ਕਿ ਸਾਡਾ ਪਰਿਵਾਰਕ ਸੰਬੰਧ ਸੀਗਾ ਜਾਂ ਅਸੀਂ ਦੋਸਤ ਹਾਂ, ਇਹ ਗੱਲ ਬਿਲਕੁਲ ਨਹੀਂ ਹੈਗੀ। ਪਰਿਵਾਰਕ ਅਸੀਂ ਬਹੁਤ ਚਿਰ ਤੋਂ ਆ, ਹੁਣ ਤੋਂ ਨਹੀਂ, ਤਕਰੀਬਨ ਦਸ ਸਾਲ ਹੋ ਗਏ ਭਾਜੀ ਸਾਨੂੰ ਇਕੱਠਿਆਂ ਨੂੰ। ਦੋ ਹਜ਼ਾਰ ਪੰਦਰਾਂ ਤੋਂ ਅਸੀਂ ਇਕੱਠੇ ਆ।
ਦੋ ਹਜ਼ਾਰ ਸਰਦਾਰ ਜੀ ਇੱਕ ਦੀ ਪ੍ਰਮੋਸ਼ਨ ਦੋ ਹਜ਼ਾਰ ਪੰਦਰਾਂ ਚ ਰਿਲੀਜ਼ ਹੋਈ ਹੈ ਨਾ ਸਰਦਾਰ ਜੀ ਇੱਕ, ਆਪਾਂ ਅਲਫਾ ਇੱਕ ਮਿਲੇ ਸੀਗੇ ਫਸਟ ਟਾਈਮ।
ਸੋ ਦੋ ਹਜ਼ਾਰ ਪੰਦਰਾਂ ਤੋਂ ਅਸੀਂ ਇਕੱਠੇ ਆ। ਜੇ ਅਸੀਂ ਇਹਨੂੰ ਇੱਕ ਪ੍ਰੋਫੈਸ਼ਨਲ ਤੌਰ ਤੇ ਇਹਦੇ ਚੋਂ ਕੁਝ ਅਚੀਵ ਕਰਨਾ ਹੁੰਦਾ ਤਾਂ ਦਸ ਸਾਲ ਬਹੁਤ ਹੁੰਦੇ ਆ ਕੁਝ ਕਰਨ ਲਈ। ਪਰ ਇਹ ਸਕ੍ਰਿਪਟ ਇਦਾਂ ਦੀ ਸੀ, ਮੈਨੂੰ ਡੈਫੀਨੇਟਲੀ ਲੱਗਿਆ ਕਿ ਮੇਰੇ ਅਰਾਊਂਡ ਜਿੰਨੇ ਲੋਕਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨਾਲ ਮੈਂ ਕੰਫਰਟੇਬਲ ਹਾਂ, ਉਹਨਾਂ ਚੋਂ ਜੇ ਕੋਈ ਵਾਈਜ਼ਲੀ ਜੇ ਮੈਂ ਚੂਜ਼ ਕਰਦਾ ਤਾਂ ਮੈਂ ਭਾਜੀ ਨੂੰ ਹੀ ਕਰਦਾ। ਐਂਡ ਮੈਂ ਭਾਜੀ ਨਾਲ ਹੀ ਗੱਲ ਕੀਤੀ and he was the deserving director. ਇੱਦਾਂ ਨਹੀਂ ਹੈਗਾ ਕਿ and I am nobody to choose director. Director ਨੇ ਚੂਜ਼ ਕਰਨਾ ਹੁੰਦਾ ਕਿ ਮੈਨੂੰ ਸਕ੍ਰਿਪਟ ਕਿਹੜੀ ਚੰਗੀ ਲੱਗਦੀ ਹੈ। So it's because of him ਕਿ ਇਹਨਾਂ ਨੂੰ ਮੇਰੀ ਸਕ੍ਰਿਪਟ ਪਸੰਦ ਆਈ ਔਰ ਅਸੀਂ ਔਨ ਬੋਰਡ ਇਕੱਠੇ ਹੋਏ ਹਾਂ ਜੀ। Thank you.
ਜੀ, ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਸਿੰਘ ਔਲਖ ਹੈ। ਮੇਰਾ ਸਵਾਲ ਨਿਰਵੈਰ ਵੀਰੇ ਨੂੰ ਹੈ। ਅ, ਵੀਰੇ।